ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸੰਗਰੂਰ ਦੇ ਸਰਕਾਰੀ ਹਸਪਤਾਲ ਵਿੱਚ ਇੱਕ ਮਾਮਲਾ ਸਾਹਮਣੇ ਆਇਆ। ਮਿਲੀ ਜਾਣਕਾਰੀ ਅਨੁਸਾਰ ਜਿੱਥੇ ਗਲਤ ਗਲੂਕੋਜ਼ ਲੱਗਣ ਦੇ ਨਾਲ ਗੈਨੀ ਵਿਭਾਗ ਦੇ ਵਿੱਚ 15 ਤੋਂ ਲਗਭਗ ਗਰਭਵਤੀ ਔਰਤਾਂ ਦੇ ਬਿਮਾਰ ਹੋਣ ਦੀ ਸਮਾਚਾਰ ਮਿਲਿਆ ਹੈ। ਮਿਲੀ ਜਾਣਕਾਰੀ ਅਨੁਸਾਰ ਔਰਤਾਂ ਨੂੰ ਐਮਰਜੈਂਸੀ ਹਾਲਾਤ ਵਿੱਚ ਆਕਸੀਜਨ ਲਗਾਈਆਂ ਜਾ ਰਹੀਆਂ ਹਨ। ਇਸ ਦੇ ਨਾਲ ਨਾਲ ਔਰਤਾਂ ਨੇ ਆਪਣੇ ਬੱਚਿਆਂ ਨੂੰ ਜਨਮ ਦਿੱਤਾ ਹੋਇਆ ਸੀ, ਜਿਸ ਤੋਂ ਬਾਅਦ ਗਲਤ ਗਲੂਕੋਜ਼ ਲੱਗਣ ਤੋਂ ਬਾਅਦ ਰਿਐਕਸ਼ਨ ਹੋਣ ਦੇ ਗੰਭੀਰ ਰੂਪ ਵਿੱਚ ਜਦੋਂ ਜ਼ਖਮੀ ਹਨ ਅਤੇ ਮਰੀਜ਼ਾਂ ਦੇ ਪਰਿਵਾਰਾਂ ਵੱਲੋਂ ਦੱਸਣਾ ਹੈ ਕਿ ਉਹਨਾਂ ਦੇ ਮਰੀਜ਼ ਜਿਨ੍ਹਾਂ ਦਾ ਕੋਈ ਬੱਚਾ ਹੋਇਆ ਹੈ, ਪਰ ਜਦੋਂ ਉਹਨਾਂ ਦੇ ਘਰ ਗਏ ਤਾਂ ਵਿੱਚੋਂ ਫੋਨ ਪਤਾ ਲੱਗਿਆ ਕਿ ਉਹਨਾਂ ਦੇ ਮਰੀਜ਼ ਕਾਫੀ ਬਿਮਾਰ ਹੈ, ਜਿਸ ਤੋਂ ਬਾਅਦ ਉਹਨਾਂ ਨੇ ਹਸਪਤਾਲ ਆ ਕੇ ਦੇਖਿਆ ਗਿਆ ਤਾਂ ਉਹਨਾਂ ਦੇ ਮਰੀਜ਼ਾਂ ਦੀ ਗੰਭੀਰ ਹਾਲਤ ਦੇਖਦਿਆਂ ਕਿਸੇ ਨੂੰ ਹੋਰ ਜਾਣਕਾਰੀ ਹਜੇ ਤੱਕ ਨਹੀਂ ਮਿਲੀ, ਜਿੱਥੇ ਸਹਾਇਤਾ ਪ੍ਰਸ਼ਾਸਨ ਵੱਲੋਂ ਨਹੀਂ ਦਿੱਤੀ ਜਾ ਰਹੀ। ਅਤੇ ਇਸ ਮੌਕੇ ਜਦੋਂ ਐਸਐਮਓ ਬਲਜੀਤ ਸਿੰਘ ਨੇ ਜਾਣਕਾਰੀ ਦਿੱਤੀ ਕਿ ਨਾਰਮਲ ਸਲਾਈਨ ਰਿਐਕਸ਼ਨ 13 ਤੋਂ 15 ਮਰੀਜ਼ ਬਿਮਾਰ ਹੋਏ ਹਨ, ਜਿਹੜੇ ਕਿ ਲਗਭਗ ਠੀਕ ਹਨ, ਇੱਕ ਜਾਂ ਦੋ ਹਾਲਾਤ ਥੋੜ੍ਹੀ ਜਿਹੀ ਗੰਭੀਰ ਦੱਸੀ ਜਾ ਰਹੀਆਂ ਹਨ, ਜਿਨ੍ਹਾਂ ਦੇ ਇਲਾਜ ਚੱਲ ਰਿਹਾ ਹੈ ਔਰ ਤੇ ਉਹਨਾਂ ਦੇ ਇੰਜੈਕਸ਼ਨਾਂ ਦੇ ਨਾਲ ਨਾਲ ਬਲਕਿ ਲੱਗੇ ਇਸ ਤੋਂ ਬਾਅਦ ਵਰਤੇ ਜਾ ਰਹੇ ਹਨ। ਮਾਮਲਾ ਸਾਹਮਣੇ ਆਇਆ, ਇਸ ਤੋਂ ਬਾਅਦ ਅੱਗੇ ਜਾਂਚ ਕੀਤੀ ਗਈ ਹੈ। ਪੋਲਟ ਵਿੱਚ ਕੈਸ਼ ਲੈ ਨਹੀਂ ਸਕਦੇ ਹੋ ਸਕਦੇ ਨੇ, ਐਕਸਪਾਇਰ ਡੇਟ ਦੇ ਹਨ ਜਾਂ ਨਹੀਂ, ਇਸ ਸੰਬੰਧੀ ਹਾਲੇ ਪੁਖਤਾ ਜਾਣਕਾਰੀ ਨਹੀਂ ਮਿਲ ਰਹੀਆਂ। ਅਤੇ ਦੇਖਦੇ ਹਾਂ ਕਿ ਜਿੱਥੇ ਸਰਕਾਰ ਵੱਲੋਂ ਦਾਅਵੇ ਹੈਲਥ ਡਿਪਾਰਟਮੈਂਟ ਤੋਂ ਲੈ ਕੇ ਕੀਤੇ ਜਾ ਰਹੇ ਹਨ, ਉੱਥੇ ਸੰਗਰੂਰ ਦੇ ਵਿੱਚ ਅੱਜ ਹਸਪਤਾਲ ਦੇ ਵਿੱਚ ਜਦੋਂ ਇਸ ਤਰ੍ਹਾਂ ਦਾ ਮਾਇਆ ਤਾਂ ਇੱਕੋ ਦਮ ਹੜਕੰਪ ਮੱਚ ਗਿਆ, ਜਿਸ ਦੇ ਨਾਲ ਪ੍ਰਸ਼ਾਸਨ ਦੇ ਹੱਥ ਪੈਰ ਤਾਂ ਫੁੱਲਦੇ ਜ਼ਰੂਰ ਨਜ਼ਰ ਆਏ, ਪਰ ਹੈਲਥ ਵਿਭਾਗ ਦੇ ਆਓ ਤੁਹਾਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ ਪਰਿਵਾਰਕ ਵਾਸੀ।
ਦੀ ਨੂੰਹ ਦਾਖਲ ਕੀਤੀ ਹੋਈ ਹੈ ਜੀ, ਪਰਸੋਂ ਉਹਦੇ ਬੱਚਾ ਹੋਇਆਗਾ।
ਅੱਛਾ ਜੀ।
3 ਵਜੇ ਕੇ। ਹਰ ਸਵੇਰੇ ਵੀ ਚੰਗਾ ਭਲਾ ਚਾਹ ਪਾਣੀ ਪੀਤਾ। ਮੈਂ ਘਰੇ ਚਲੀ ਗਈ ਵੀ ਮੈਂ ਰੋਟੀ ਲਾ ਕੇ ਲਿਆਉਣੀ ਆ, ਪਿੱਛੇ ਹੀ ਮੇਰੇ ਫੋਨ ਵੱਗ ਗਿਆ ਵੀ ਬਾਲਾ ਚੜ ਗਿਆ, ਝੱਗ ਨਿਕਲਣ ਲੱਗ ਗਈ ਮੂੰਹ ਦੇ ਵਿੱਚੋਂ, ਝੱਗ ਵੀ ਨਿਕਲੀ ਹੈ ਜੀ। ਜਦ ਮੈਂ ਉਸੇ ਟਾਈਮ ਫੇਰ ਮੁੜ ਆਈ ਜੀ। ਜਦ ਮੈਂ ਆਈ, ਅੱਖਾਂ ਵੀ ਐਨ ਚੜੀਆਂ ਪਈਆਂ ਤੇ ਮੂੰਹ ਵੀ ਖੁੱਲਾ ਤੇ ਕੋਈ ਸੁਰਤ ਨਹੀਂ ਤੀਗੀ।
ਕੀ ਹੋਇਆ, ਕੀ ਕਾਰਨ ਕੀ ਦੱਸਿਆ?
ਪਤਾ ਨਹੀਂ ਜੀ, ਐਂ ਕਹਿੰਦੇ ਨੇ ਵੀ ਕੋਈ ਟੀਕੇ ਲਾਏ ਤੇ ਜੀ।
ਅੱਛਾ।
ਹਾਂ ਜੀ, ਉਹ ਵੀ ਉਹ ਟੀਕਿਆਂ ਨਾਲੇ ਕੁਛ ਹੋਇਆ। ਹੁਣ ਵੀ ਉਹਦੀ ਜ਼ਿਆਦਾ ਠੀਕ ਨਹੀਂ ਹੈਗੀ ਜੀ ਉਹ।
ਹੁਣ ਸੁਰਤ ਜਾਏ ਜਾਂ ਬੇਹੋਸ਼ੀ ਹੈ?
ਹੁਣ ਮਾੜੀ ਜਿਹੀ ਸੁਰਤ ਆ ਗਈ, ਉਹ ਆਕਸੀਜਨ ਲੱਗੀ ਹੋਈ ਆ ਜੀ।
ਅੱਛਾ, ਆਕਸੀਜਨ ਲੱਗੀ ਹੋਈ ਹੈ।
ਹਾਂ, ਆਕਸੀਜਨ ਲੱਗੀ ਹੋਈ ਆ। ਉਹ ਜ਼ਿਆਦਾ ਨਹੀਂ ਵੀ ਸਾਡੇ ਨਾਲ ਬੋਲਦੀ ਆ ਜਾਂ ਚੱਲਦੀ ਆ।
ਡਾਕਟਰ ਤੁਹਾਨੂੰ ਮਿਲਣ ਦਿੰਦੇ ਨੇ ਕਿ ਨਹੀਂ?
ਹਾਂਜੀ, ਮੈਂ ਮਿਲ ਕੇ ਆਈ ਆਂਗੀ ਹੁਣ। ਮੇਰਾ ਬੇਟਾ ਗਾ ਉੱਥੇ, ਉਹਦੀ ਮੰਮੀ ਆ ਜੀ ਉੱਥੇ। ਬਸ ਦੋ ਜਣਿਆਂ ਨੂੰ ਖੜਨ ਦਿੰਦੇ ਨੇ। ਆ ਸਾਡਾ ਪਰਿਵਾਰ ਖੜਾ ਪਿੱਛੇ, ਉਹਨਾਂ ਨੂੰ ਹਜੇ ਵੜਨ ਨਹੀਂ ਦਿੱਤਾ ਜੀ।
ਅੱਛਾ, ਮਿਲਣ ਨਹੀਂ ਦਿੱਤਾ?
ਹਾਂ, ਮਿਲਣ ਨਹੀਂ ਦਿੱਤਾ ਜੀ।
ਓਕੇ।
ਹਾਂਜੀ।
ਨੂੰ ਦਿੱਕਤ ਆਈ ਦਾ ਰੀਜ਼ਨ ਕੀ ਹੈਗਾ?
ਦੇਖੋ, ਸਾਡੇ ਗਾਇਨੀ ਵਾਰਡ ਦੇ ਵਿੱਚ ਪੋਸਟ ਆਪਰੇਟਿਵ ਕੇਸ ਨੇ, ਇਹਨਾਂ ਸਾਰਿਆਂ ਨੂੰ ਗਲੂਕੋਜ਼ ਲੱਗ ਰਿਹਾ ਸੀ ਤੇ ਇੱਕ ਨਾਰਮਲ ਸੇਲਾਈਨ ਦਾ ਇਹ ਰਿਐਕਸ਼ਨ ਹੋਇਆ ਸਾਰਿਆਂ ਨੂੰ, ਕਾਫੀ ਪੇਸ਼ੈਂਟ ਨੂੰ ਹੋ ਗਿਆ, ਤਕਰੀਬਨ 12 ਤੋਂ 14 ਪੇਸ਼ੈਂਟਾਂ ਨੂੰ ਹੋਇਆ ਰਿਐਕਸ਼ਨ ਇਹ।
ਨਹੀਂ, ਕੀ ਇਹ ਕੋਈ ਵੈਕਸੀਨੇਸ਼ਨ ਗਲਤ ਸੀ, ਕੋਈ ਐਕਸਪਾਇਰੀ ਲੱਗੀ ਹੈ, ਕੀ ਕਾਰਨ ਕੀ?
ਨਹੀਂ, ਐਕਸਪਾਇਰੀ ਨਹੀਂ, ਠੀਕ ਹੈ, ਕਿਉਂਕਿ ਕੰਜੰਪਸ਼ਨ ਬਹੁਤ ਹੈ ਨਾਰਮਲ ਸੇਲਾਈਨ ਦੀ, ਹਜ਼ਾਰਾਂ ਬੋਤਲਾਂ ਰੋਜ਼ ਦੀਆਂ ਲੱਗਦੀਆਂ ਨੇ। ਚਲੋ ਕਿਸੇ ਬੈਚ ਦੇ ਵਿੱਚ ਹੋ ਸਕਦਾ ਕੋਈ ਪ੍ਰੋਬਲਮ ਆ ਗਈ ਹੋਵੇ, ਰਿਐਕਸ਼ਨ ਇੱਕ ਨੂੰ ਨਹੀਂ, ਕਾਫੀ ਪੇਸ਼ੈਂਟਾਂ ਨੂੰ ਹੋਇਆਗਾ।
ਕਿੰਨੇ ਮਹੀਨੇ ਸੀਰੀਅਸ ਨੇ?
ਕਿੰਨੇ ਪੇਸ਼ੈਂਟ ਸੀਰੀਅਸ?
ਨਹੀਂ, ਵੈਕਸੀਨ ਨਹੀਂ ਸੀ, ਨਾਰਮਲ ਸੇਲਾਈਨ ਗਲੂਕੋਜ਼ ਦੀ ਬੋਤਲ ਜਿਹੜੀ ਹੁੰਦੀ ਹੈ।
ਅੱਛਾ ਜੀ, ਕਿੰਨੇ ਪੇਸ਼ੈਂਟ ਸੀਰੀਅਸ ਨੇ, ਕਿੰਨੇ ਰੈਫਰ ਕੀਤਾ ਜਾ ਰਿਹਾ ਹੈ?
ਨਹੀਂ, ਪੇਸ਼ੈਂਟ ਸਾਡੇ ਸਾਰੇ ਤਕਰੀਬਨ ਰਿਕਵਰ ਕਰ ਗਏ ਤੇ ਇੱਕ ਪੇਸ਼ੈਂਟ ਸਾਡਾ ਥੋੜਾ ਸਿੱਕ ਹੈ, ਬਟ ਉਹ ਵੀ ਹੁਣ ਰਿਕਵਰੀ ਫੇਜ਼ ਦੇ ਵਿੱਚ ਹੈ, ਉਹਨੂੰ ਵੀ ਅਸੀਂ ਕਰ ਰਹੇ ਹਾਂ, ਆਕਸੀਜਨ ਵਗੈਰਾ ਲਾ ਕੇ ਸਾਰੇ ਰਿਕਵਰ ਹੋ ਚੁੱਕੇ ਨੇ।
ਇੱਥੇ ਮਰੀਜ਼ਾਂ ਦਾ ਕਹਿਣਾ ਕਿ ਇੱਥੇ ਕੋਈ ਡਾਕਟਰ ਦਾ ਪ੍ਰਬੰਧ ਨਹੀਂ ਹੈਗਾ, ਕਿ ਸੀਨੀਅਰ ਡਾਕਟਰ ਤਾਂ ਕਦੇ ਆਉਂਦੇ ਨਹੀਂ, ਕਿ ਜਿਹੜੀ ਨਰਸਾਂ ਨੇ ਉਹਨਾਂ ਦੇ ਸਿਰ ਤੇ ਸਾਰਾ ਕੰਮ ਚੱਲ ਰਿਹਾ।
ਨਹੀਂ, ਉਹ ਜਿਹੜੇ ਇੰਜੈਕਸ਼ਨ ਨੇ ਉਹ ਤਾਂ ਸਟਾਫ ਨਰਸ ਨੇ ਹੀ ਲਾਉਣੇ ਨੇ। ਡਾਕਟਰ ਸਾਡੇ ਕੋਲ ਗਾਇਨੀ ਦੇ 4-5 ਡਾਕਟਰ ਨੇ, ਉਹ ਟਾਈਮ ਟੂ ਟਾਈਮ ਰਾਊਂਡ ਵੀ ਕਰਦੇ ਆ।
ਪੇਸ਼ੈਂਟ ਦੇ ਅਟੈਂਡੈਂਟ ਕਹਿ ਰਹੇ ਨੇ ਕਿ ਉਹਨਾਂ ਦੇ ਪੇਸ਼ੈਂਟ ਦੇ ਮੂੰਹ ਚੋਂ ਝੱਗ ਨਿਕਲ ਰਹੀ ਹੈ, ਆਕਸੀਜਨ ਲੱਗੀ ਹੈ, ਸੀਰੀਅਸ ਬਹੁਤ ਹੈ, ਪਰ
ਨਹੀਂ, ਕਿਸੇ ਪੇਸ਼ੈਂਟ ਦੇ ਮੂੰਹ ਚੋਂ ਕੋਈ ਝੱਗ ਨਹੀਂ ਨਿਕਲ ਰਹੀ, ਠੀਕ ਹੈ। ਰਿਐਕਸ਼ਨ ਜਿਵੇਂ ਹੁੰਦਾ ਹੈਗਾ, ਠੰਡ ਲੱਗਣੀ, ਕਾਂਬਾ ਛੱਡਣਾ, ਇਹ ਇਦਾਂ ਦੀਆਂ ਥੋੜ੍ਹੀਆਂ ਪ੍ਰੋਬਲਮਾਂ, ਰਿਐਕਸ਼ਨ ਤੇ ਰਿਐਕਸ਼ਨ ਹੀ ਹੁੰਦਾ ਮੈਡੀਸਨ ਦਾ।
ਸਰ, ਥੋੜੀ ਪੇਸ਼ੈਂਟ ਦੀ ਦੱਸ ਦਿਓ ਕਿ ਕਿੰਨੇ ਪੇਸ਼ੈਂਟ ਤੇ ਹੁਣ ਮੌਜੂਦਾ ਹਾਲਾਤ ਕੀ ਨੇ?
ਪੇਸ਼ੈਂਟ 14-15 ਪੇਸ਼ੈਂਟ ਸੀ, 14-15 ਪੇਸ਼ੈਂਟ ਨੇ। ਬਾਕੀ ਇਦਾਂ ਕਰਕੇ ਰਸ਼ ਕਾਫੀ ਆ, ਅਸੀਂ ਐਗਜ਼ੈਕਟ ਜਿਹੜੀ ਪੋਜੀਸ਼ਨ ਹੈ ਵੀ ਕਿੰਨੇ ਪੇਸ਼ੈਂਟ ਨੇ ਉਹ ਜਿਹਦੀ ਫਾਈਲਾਂ ਨਹੀਂ ਦੇਖੀਆਂ, ਬਟ ਅਸੀਂ ਜਿਹੜੇ ਪੇਸ਼ੈਂਟ ਨੂੰ ਰਿਐਕਸ਼ਨ ਹੋ ਰਿਹਾ, ਅਸੀਂ ਟਾਈਮ ਟੂ ਟਾਈਮ ਉਹਦਾ ਟ੍ਰੀਟਮੈਂਟ ਕਰ ਰਹੇ ਹਾਂ।
ਸਰ, ਇੱਕ ਦੋ ਸੀਰੀਅਸ ਕਹਿ ਰਹੇ ਨੇ।
ਇੱਕ ਪੇਸ਼ੈਂਟ ਥੋੜਾ ਸਿੱਕ ਹੈ, ਉਹ ਵੀ ਉਹ ਥੋੜਾ ਜਿਹਾ ਪੇਸ਼ੈਂਟ ਓਬੀਜ਼ ਹੈ, ਇਸ ਕਰਕੇ ਉਹਨੂੰ ਅਸੀਂ ਟ੍ਰੀਟ ਕਰ ਰਹੇ ਹਾਂ, ਉਹ ਵੀ ਰਿਕਵਰੀ ਫੇਜ਼ ਦੇ ਵਿੱਚ ਹੈ ਹੁਣ।
ਇਹ ਜਿਹੜੇ ਬਿਮਾਰ ਹੋਏ ਨੇ ਸਾਰੇ ਡਿਲੀਵਰੀ ਹੋ ਚੁੱਕੀਆਂ ਨੇ ਜਾਂ ਹੋਣੀਆਂ ਨੇ ਜੀ?
ਇਹਨਾਂ ਸਾਰਿਆਂ ਦੀ ਡਿਲੀਵਰੀ ਹੋ ਚੁੱਕੀ ਹੈ।
ਸਰ, ਬੱਚਿਆਂ ਦਾ ਕੀ ਸਿਚੁਏਸ਼ਨ ਹੈ, ਕਿਉਂਕਿ ਗਾਇਨੀ ਵਾਰਡ ਆ, ਸਭ ਦੇ ਬੱਚੇ ਦੀ ਡਿਲੀਵਰੀ ਹੋ ਚੁੱਕੀ ਹੈ?
ਨਹੀਂ, ਬੱਚੇ ਤਾਂ ਠੀਕ ਨੇ, ਬੱਚੇ ਦੀ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਪੋਸਟ ਆਪਰੇਟਿਵ ਕੇਸ ਨੇ, ਆਪਰੇਸ਼ਨ ਹੋਏ ਹੋਏ ਨੇ ਸਭ ਦੇ। ਹਾਂਜੀ।
ਐਸਐਮਓ ਸਾਹਿਬ, ਕਿ ਜਿਹੜੀ ਡਾਕਟਰ ਦੀ ਨਿਗਰਾਨੀ 'ਚ ਡਿਊਟੀ 'ਚ ਕੁਛ ਹੋਇਆ, ਕੀ ਉਸ ਤੇ ਕੋਈ ਕਮੇਟੀ ਬੈਠੂ, ਕੋਈ ਕਾਰਵਾਈ ਹੋਊਗੀ?
ਨਹੀਂ, ਇਹਦੇ ਕੋਈ ਹੋਇਆ ਹੁੰਦਾ ਕਿਸੇ ਕੰਮ ਦੇ ਵਿੱਚ ਹੁੰਦਾ, ਇਹ ਮੈਡੀਸਨ ਦੇ ਵਿੱਚ ਹੋਈ ਹੈਗੀ। ਨਾਰਮਲ ਸੇਲਾਈਨ ਦੀ ਬੋਟਲ ਹੈ, ਉਹ ਸਾਰਿਆਂ ਨੂੰ ਲੱਗਿਆ ਹੋਇਆ ਹੈਗਾ।
ਇਹ ਲੋਟ ਦੇ ਕਿੰਨੀਆਂ ਹੋਰ ਜਿਹੜੀ ਬੋਟਲਸ ਪਈਆਂ ਨੇ ਸਟਾਕ ਦੇ ਵਿੱਚ?
ਦੇਖੋ, ਉਹ ਬੋਟਲ ਜਿਹੜੀ ਨੇ ਅਸੀਂ ਸਟੋਰ ਦੇ ਵਿੱਚ ਚੈੱਕ ਕਰਾਂਗੇ, ਉਹ ਸਾਰਾ ਅਸੀਂ ਸੀਜ਼ ਕਰਕੇ ਭੇਜਾਂਗੇ ਵਾਪਸ, ਤੇ ਜਿਹੜਾ ਉਹ ਬਾਅਦ ਦੇ ਵਿੱਚ ਜਿਹੜੀ ਕੋਈ ਕਾਰਵਾਈ ਹੋਊਗੀ ਕਰਾਂਗੇ, ਸਰਕਾਰ ਨੂੰ ਲਿਖਾਂਗੇ ਅਸੀਂ।
ਠੀਕ ਹੈ।